ਇੱਕ ਘਰ ਦੀ ਲੜਾਈ ਨੇ ਇੱਕ ਅਜਿਹਾ ਰੂਪ ਲੈ ਲਿਆ ਕਿ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ, ਤੁਹਾਡੀ ਵੀ ਜਿਹੜੀ ਹੈ ਰੂਹ ਕੰਬ ਜਾਏਗੀ। ਇੱਕ ਔਰਤ ਦੇ ਵੱਲੋਂ ਲਗਾਤਾਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਕਿ ਮੇਰੇ ਪਤੀ ਦਾ ਹਥਿਆਰ ਲੈ ਜਾਵੋ, ਨਹੀਂ ਇਹ ਮੈਨੂੰ ਮਾਰ ਮੁਕਾਏਗਾ। ਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਤੇ ਪੁਲਿਸ ਆ ਕੇ ਜਿਹੜਾ ਹੈ ਉਸ ਨੂੰ ਹਥਿਆਰ ਜਮ੍ਹਾਂ ਕਰਾਉਣ ਲਈ ਕਹਿੰਦੀ ਹੈ, ਤਾਂ ਪਰ ਉਹ ਹਥਿਆਰ ਜਮ੍ਹਾਂ ਨਹੀਂ ਕਰਾਉਂਦਾ, ਤਾਂ ਉਸ ਤੋਂ ਬਾਅਦ ਉਹ ਜੋ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦਾ। ਦਰਅਸਲ ਮ੍ਰਿਤਕ ਦੀ ਭਰਜਾਈ, ਜਿਹੜੀ ਮ੍ਰਿਤਕ ਔਰਤ ਹੈ, ਉਸ ਦੀ ਭਰਜਾਈ ਦੇ ਬਿਆਨ ਦਰਜ ਕਰਵਾਏ ਨੇ ਕਿ ਉਸ ਜਿਹੜੀ ਨਣਦ ਹੈ, ਉਸ ਦਾ ਘਰ ਵਾਲਾ ਉਸ ਦੇ ਨਾਲ ਲੜ ਰਿਹਾ ਸੀ ਤੇ ਉਸ ਕੋਲ ਆਪਦਾ ਲਾਇਸੈਂਸੀ ਹਥਿਆਰ ਸੀ। ਤਾਂ ਉਸ ਤੋਂ ਬਾਅਦ ਜਦੋਂ ਘਰ ਦੀ ਲੜਾਈ ਵੱਧਦੀ ਦਿਖੀ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਤੁਸੀਂ ਆਵੋ ਤੇ ਇਸ ਦਾ ਹਥਿਆਰ ਲੈ ਜਾਵੋ, ਇਸ ਦਾ ਪਤਾ ਨਹੀਂ ਇਹ ਗੋਲੀ ਮਾਰ ਦੇਵੇ। ਪੁਲਿਸ ਵਾਲੇ ਆਏ ਜ਼ਰੂਰ, ਪਰ ਉਸ ਤੋਂ ਜਦੋਂ ਸਮਝਾ ਬੁਝਾ ਕੇ ਚਲੇ ਗਏ। ਉਸ ਤੋਂ ਬਾਅਦ ਕੁਝ ਸਮਾਂ ਉਹ ਮ੍ਰਿਤਕ ਔਰਤ ਨੇ ਆਪਣੇ ਗੁਆਂਢੀਆਂ ਦੇ ਘਰ ਰਹਿ ਕੇ ਸਮਾਂ ਕੱਢਿਆ, ਪਰ ਜਦੋਂ ਉਸ ਗੁਆਂਢੀ ਦੇ ਘਰੋਂ ਆਈ ਤਾਂ ਉਸਨੇ ਆਉਣ ਸਾਰ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਤੇ ਉਸ ਦੀ ਮੌਕੇ ਤੇ ਜਿਹੜੀ ਹੈ ਮੌਤ ਹੋ ਗਈ। ਉਸ ਤੋਂ ਪਹਿਲਾਂ ਪੁਲਿਸ ਨੂੰ ਇੱਕ ਵਾਰ ਫਿਰ ਤੋਂ ਫੋਨ ਗਿਆ ਸੀ ਕਿ ਉਹ ਫਿਰ ਤੋਂ ਝਗੜ ਰਿਹਾ ਹੈ, ਪਰ ਪੁਲਿਸ ਨੇ ਕਿਹਾ ਅਸੀਂ ਇਸ ਮਾਮਲੇ 'ਚ ਕੁਝ ਨਹੀਂ ਕਰ ਸਕਦੇ ਕਿਉਂਕਿ ਉਹਦੀ ਸਹਿਮਤੀ ਚਾਹੀਦੀ ਹੈ, ਕਿਉਂਕਿ ਉਹਦੇ ਹਥਿਆਰ ਉਹਦਾ ਲਾਇਸੈਂਸੀ ਹੈ। ਤਾਂ ਲਗਾਤਾਰ ਇਹ ਜਿਹੜੀ ਕਹਾਣੀ ਹੈ ਮੋਗਾ ਸਾਹਮਣੇ ਆ ਰਹੀ ਹੈ। ਬੇਹੱਦ ਹੀ ਦਰਦਨਾਕ ਤਸਵੀਰਾਂ ਨੇ ਤੁਸੀਂ ਦੇਖ ਪਾ ਰਹੇ ਹੋ। ਇੱਕ ਪਤੀ ਦੇ ਵੱਲੋਂ ਇੱਕ ਆਪਣੀ ਪਤਨੀ ਦਾ ਬਹੁਤ ਹੀ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਗਿਆ। ਸਾਬਕਾ ਮੰਤਰੀ ਤੇ ਮਹਾਰਾਣੀ ਪਰਨੀਤ ਕੌਰ ਜੋ ਪਟਿਆਲਾ ਨਾਲ ਸੰਬੰਧਿਤ ਨੇ, ਉਹ ਬੱਚਿਆਂ ਦੇ ਘਰ ਪਹੁੰਚੇ ਨੇ, ਜਿਹੜੇ ਬੱਚਿਆਂ ਦੀ ਪਿਛਲੇ ਦਿਨੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ। ਉੱਥੇ ਉਹਨਾਂ ਨੇ ਪਹੁੰਚ ਕੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਮਾਂ-ਬਾਪ ਦਾ ਬੱਚਾ ਜਦੋਂ ਚਲਾ ਜਾਂਦਾ ਤਾਂ ਮਾਂ-ਬਾਪ ਦਾ ਮਰਨ ਹੋ ਜਾਂਦਾ ਹੈ, ਕਿਉਂਕਿ ਮਾਂ-ਬਾਪ ਜਿਹੜੇ ਨੇ ਬੜੇ ਚਾਵਾਂ ਨਾਲ ਆਪਦੇ ਬੱਚਿਆਂ ਦਾ ਮੂੰਹ ਦੇਖਦੇ ਨੇ, ਉਹਨਾਂ ਨੂੰ ਪਾਲਦੇ ਨੇ, ਪਲੋਸਦੇ ਨੇ, ਪਰ ਜਦੋਂ ਕਿਸੇ ਅਚਾਨਕ ਸੜਕੀ ਹਾਦਸੇ ਦੇ ਵਿੱਚ ਅਜਿਹੀ ਜਾਨ ਚਲੀ ਜਾਂਦੀ ਹੈ ਤਾਂ ਬੜਾ ਜਿਹੜਾ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਬੱਚੇ ਨੇ ਜਿਹੜੇ ਉਹ ਕੱਲ੍ਹ ਦਾ ਭਵਿੱਖ ਹੁੰਦੇ ਨੇ ਔਰ ਕੱਲ੍ਹ ਦਾ ਭਵਿੱਖ ਜਦੋਂ ਤੁਹਾਡੇ ਬੁਢਾਪੇ ਦੀ ਲਾਠੀ, ਤੁਹਾਡੇ ਬੁਢਾਪੇ ਦਾ ਸਹਾਰਾ ਜਦੋਂ ਬਚਪਨ ਵਿੱਚ ਚਲਾ ਜਾਂਦਾ ਹੈ ਤਾਂ ਉਹ ਦਿਨ ਕੱਢਣੇ ਬਹੁਤ ਔਖੇ ਹੋ ਜਾਂਦੇ ਨੇ। ਤਾਂ ਮਹਾਰਾਣੀ ਪਰਨੀਤ ਕੌਰ ਜਿਹੜੀ ਹੈ ਉਸਨੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਤੇ ਨਾਲ ਦੀ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਐਡਾ ਬੜਾ ਪਹਾੜ ਕਹਿਰ ਟੁੱਟਿਆ ਸਮਾਣੇ ਦੇ ਲੋਕਾਂ ਤੇ, ਇੱਕ ਟਿੱਪਰ ਵੱਲੋਂ ਇੰਨੀ ਮੌਤਾਂ ਹੋਈ ਕਿ ਕੀ ਕਹਿਣਾ ਚਾਹੁੰਦੇ?
ਦੇਖੋ, ਬਹੁਤ ਹੀ ਦੁਖਦਾਇਕ ਹਾਦਸਾ ਹੋਇਆ। ਕਿਸੇ ਲਈ ਆਪਣੇ ਬੱਚੇ ਨੂੰ ਖੋਣਾ, ਇਸ ਤੋਂ ਉੱਪਰ ਕੋਈ ਦਰਦ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਔਰ ਇੱਥੇ ਜਿਸ ਤਰ੍ਹਾਂ ਹੁਣ ਅਸੀਂ ਇਸ ਘਰ 'ਚ ਖੜ੍ਹੇ ਹਾਂ, ਦੋ ਬੱਚੇ ਗਏ, ਇੱਕ ਹੋਰ ਥਾਂ ਤੇ ਜੇ ਮੈਂ ਪਹਿਲੇ ਜਾ ਕੇ ਆਈ ਹਾਂ ਕਾਂਸਲ ਜੀ ਦੇ, ਉਹਨਾਂ ਦੇ, ਲੂੰਬਾ ਜੀ ਦੇ, ਉਹਨਾਂ ਦਾ ਇੱਕ ਬੱਚਾ, ਇਕਲੌਤੀ ਬੇਟੀ, ਹੋਰ ਕੋਈ ਬੱਚਾ ਹੀ ਹੈ ਨਹੀਂ। ਚਲੋ, ਹਰ ਇੱਕ ਬੱਚੇ ਦੀ ਆਪਣੀ ਆਪਣੀ ਥਾਂ ਹੁੰਦੀ ਹੈ, ਪਰ ਇੱਕ ਮਾਂ ਔਰ ਬਾਪ ਦੇ ਲਈ ਬੱਚਾ ਖੋਣਾ ਸਭ ਤੋਂ ਬੁਰੀ ਚੀਜ਼ ਹੈਗੀ ਹੈ। ਤਾਂ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਨਾਲ ਅਫਸੋਸ ਕਰਨ ਆਈ ਹਾਂ ਮੈਂ।
ਕਾਂਗਰਸ ਪਾਰਟੀ ਕਹਿ ਰਹੀ ਵੀ ਅਸੀਂ ਭੋਗ ਤੋਂ ਬਾਅਦ ਕੋਈ ਲੱਗਾ ਸੰਘਰਸ਼ ਕਰਾਂਗੇ, ਧਰਨਾ ਜਾਮ ਲਾਏਂਗੇ ਅਸੀਂ।
ਕੀ ਕੀ ਕਰਨਾ ਚਾਹੁੰਦੇ?
ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਵੀ ਭੋਗ ਤੋਂ ਬਾਅਦ ਅਸੀਂ ਤਗੜਾ ਸੰਘਰਸ਼ ਕਰਾਂਗੇ, ਜਾਮ ਲਾਏਂਗੇ, ਵੱਡੇ ਪੱਧਰ ਤੇ ਕੋਈ ਕੰਮ ਕਰਾਂਗੇ ਟਿੱਪਰਾਂ ਦੇ ਬਰਖਲਾਫ।
ਵੱਡੇ ਪੱਧਰ ਤੇ।
ਤੁਹਾਡੀ ਪਾਰਟੀ ਵੱਲੋਂ, ਭਾਜਪਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਖਾਲੀ ਅਫਸੋਸ ਦੇ ਵਿੱਚ ਆਈ ਹਾਂ। ਮੈਂ ਰਾਤੀ ਆਈ ਹਾਂ ਵਾਪਸ, ਮੈਂ ਹੈ ਨਹੀਂ ਸੀ ਪਟਿਆਲੇ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਪਾਰਟੀ, ਅਸੀਂ ਇੱਕ ਇੱਕ ਵਿਅਕਤੀ ਜਿਨ੍ਹਾਂ ਦਾ ਬੱਚਾ ਗੁਜ਼ਰਿਆ, ਉਹਨਾਂ ਦੇ ਨਾਲ ਖੜ੍ਹੇ ਹੈ। ਜੋ ਉਹਨਾਂ ਦੀ ਲੋੜ ਹੈ, ਜੋ ਉਹ ਸਾਡੇ ਤੋਂ ਚਾਹੁੰਦੇ ਹੈ, ਅਸੀਂ ਉਹ ਕਰਨ ਨੂੰ ਤਿਆਰ ਹੈ।
ਸਮਾਜ ਸੇਵੀ ਤੇ ਸਰਪੰਚ ਯੂਨੀਅਨ ਦੇ ਪ੍ਰਧਾਨ ਕਰਨ ਕੌੜਾ ਦੇ ਵੱਲੋਂ ਪਟਿਆਲਾ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਏ ਕਿ ਮੇਰੇ ਉੱਪਰ ਝੂਠੇ ਇਲਜ਼ਾਮ ਲਗਾ ਕੇ ਮੇਰੇ ਉੱਪਰ ਪਰਚੇ ਦਰਜ ਕਰਵਾਏ ਗਏ ਨੇ, ਜਿਸ ਦੇ ਵਿੱਚ ਮੇਰੇ ਸਾਥੀਆਂ ਦੇ ਨਾਮ ਜਿਹੜੇ ਹੈਗੇ ਦੱਸੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਪਟਿਆਲਾ ਦੇ ਵਿੱਚ ਜਦੋਂ ਮੇਰੇ ਉੱਤੇ ਪਰਚਾ ਕਰਵਾਇਆ ਗਿਆ ਤਾਂ ਇੰਦਰਪੁਰਾ ਜਿਹੜੀ ਜਗ੍ਹਾ ਹੈਗੀ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸੀ, ਪੁਲਿਸ ਮੌਜੂਦ ਸੀ। ਜਦੋਂ ਜ਼ਮੀਨ ਦੀ ਨਿਸ਼ਾਨਦੇਹੀ ਹੋਈ ਸੀ, ਉੱਥੇ ਕੋਈ ਲੜਾਈ ਝਗੜਾ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਰੁਪਿੰਦਰ ਸਿੰਘ ਹੈਗਾ ਗਾ, ਉਸ ਦੇ ਵੱਲੋਂ ਇਹ ਪਰਚਾ ਮੇਰੇ ਤੇ ਕਰਵਾਇਆ ਗਿਆ, ਕਿਉਂਕਿ ਰੁਪਿੰਦਰ ਸਿੰਘ ਇਸ ਦੇ ਵਿੱਚ ਉਲਟਾ ਫਸ ਰਿਹਾ, ਕਿਉਂਕਿ ਰੁਪਿੰਦਰ ਸਿੰਘ ਦੀ ਜਿਹੜੀ ਕੋਠੀ ਆ ਉਸ ਜ਼ਮੀਨ ਦੇ ਉੱਤੇ ਬਣੀ ਹੋਈ ਆ, ਪਰ ਅਸੀਂ ਇਨਸਾਨੀਅਤ ਦੇ ਨਾਤੇ ਉਹ ਕੋਠੀ ਨੂੰ ਢਾਇਆ ਨਹੀਂ, ਢਹਿ ਢੇਰੀ ਨਹੀਂ ਕੀਤਾ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ ਕਿ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਹੀ ਉਲਟਾ ਪਰਚਾ ਕਰਵਾ ਦਿੱਤਾ। ਤਾਂ ਉਹਨਾਂ ਨੇ ਬੜੇ ਗੰਭੀਰ ਜਿਹੜੇ ਆਰੋਪ ਰੁਪਿੰਦਰ ਸਿੰਘ ਦੇ ਉੱਪਰ ਲਗਾਏ ਨੇ। ਦੇਖਣਾ ਹੋਏਗਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜਾਂ ਕਹਿ ਲਈਏ ਕਿ ਕੋਰਟ ਹੈਗੀ ਆ, ਉਹ ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੀ ਹੈ, ਕਿਉਂਕਿ ਸਰਪੰਚ ਸਾਹਿਬ ਦਾ ਜੋ ਰਸੂਖ ਆ ਜਾਂ ਰੁਤਬਾ ਗਾ, ਉਹ ਕਾਫੀ ਵਧੀਆ ਗਾ ਤੇ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਇਹ ਮਾਮਲਾ ਸੁਲਝਾਇਆ ਜਾਂਦਾ। ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਵੱਖ-ਵੱਖ ਜਿਹੜੇ ਮੰਤਰੀ ਨੇ ਉਹ ਆਪਣੇ ਮਹਿਕਮਿਆਂ ਦੇ ਵਿੱਚ ਜਾ ਕੇ ਲਗਾਤਾਰ ਜਿਹੜੀ ਹੈ ਉਹ ਛਾਪੇਮਾਰੀ ਕਰ ਰਹੇ ਨੇ। ਦੱਸ ਦਈਏ ਕਿ ਹੁਣ ਡਾਕਟਰ ਬਲਬੀਰ ਸਿੰਘ ਜਿਹੜੇ ਨੇ ਉਹ ਅਚਨਚੇਤ ਜਿਹੜੇ ਆ ਉਹ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਜਾਂ ਕਹਿ ਲਈਏ ਕਿ ਮੁੱਢਲੇ ਸੇਵਾ ਕੇਂਦਰਾਂ ਦੇ ਵਿੱਚ ਜਾਂ ਮੁੱਢਲੇ ਸਿਹਤ ਕੇਂਦਰਾਂ ਦੇ ਵਿੱਚ ਲਗਾਤਾਰ ਛਾਪੇਮਾਰੀ ਕਰ ਰਹੇ ਨੇ। ਉਹ ਘਨੌਰ ਦੇ ਵਿੱਚ ਪਹੁੰਚੇ ਨੇ। ਘਨੌਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਉੱਥੇ ਦਾ ਜਾਇਜ਼ਾ ਲਿਆ। ਜਾਇਜ਼ਾ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਇੱਥੇ ਸਾਨੂੰ ਕੁਝ ਕੁ ਕਮੀਆਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ, ਕੋਈ ਸਟਾਫ ਦੀ ਕਮੀ ਲੈ ਕੇ ਹੋਵੇ ਜਾਂ ਸਾਫ਼ ਸਫਾਈ ਦੀ ਕਮੀ ਨੂੰ ਲੈ ਕੇ ਹੋਵੇ। ਤਾਂ ਉਹਨਾਂ ਨੇ ਮਰੀਜ਼ਾਂ ਨਾਲ ਗੱਲ ਵੀ ਕੀਤੀ ਹੈ, ਤਾਂ ਉਹਨਾਂ ਕਿਹਾ ਹੈ ਕਿ ਅਸੀਂ ਇਹਨਾਂ ਕਮੀਆਂ ਨੂੰ ਜਲਦੀ ਪੂਰਾ ਕਰ ਦੇਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ, ਇਨਫਰਾਸਟ੍ਰਕਚਰ ਉੱਪਰ ਅਸੀਂ ਬਹੁਤ ਸਾਰੀ ਸਰਕਾਰ ਜਿਹੜੀ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਮੇਰਾ ਅਚਨਚੇਤ ਦੌਰਾ ਕਰਨ ਦਾ ਮਕਸਦ ਕਿਸੇ ਨੂੰ ਡਰਾਉਣਾ ਜਾਂ ਕਿਸੇ ਨੂੰ ਸਸਪੈਂਡ ਕਰਨਾ ਜਾਂ ਕਿਸੇ ਨੂੰ ਟਰਮੀਨੇਟ ਕਰਨਾ ਨਹੀਂ ਹੁੰਦਾ। ਮੇਰਾ ਅਚਨਚੇਤ ਦੌਰਾ ਇਹ ਹੁੰਦਾ ਹੈ ਕਿ ਜੋ ਹਾਲਾਤ ਜਿਸ ਤਰ੍ਹਾਂ ਹੈਗੇ ਨੇ ਉਸ ਤਰ੍ਹਾਂ ਦੇ ਹਾਲਾਤ ਮੈਨੂੰ ਦੇਖਣ ਨੂੰ ਮਿਲਣ, ਕਿਉਂਕਿ ਜੇਕਰ ਮੈਂ ਜਾਣਕਾਰੀ ਦੇ ਕੇ ਪਹੁੰਚਦਾ ਤਾਂ ਜਾਂ ਤੋਂ ਪਹਿਲਾਂ ਜਿਹੜੇ ਸੁਧਾਰ ਕਰ ਲਏ ਜਾਂਦੇ ਨੇ, ਤਾਂ ਮੈਂ ਨਹੀਂ ਚਾਹੁੰਦਾ ਕਿ ਜਿਸ ਤਰ੍ਹਾਂ ਹਸਪਤਾਲ ਹੈਗਾ ਜਾਂ ਉਸ ਤਰ੍ਹਾਂ ਮੈਨੂੰ ਦਿਖਾਇਆ ਜਾਵੇ। ਤਾਂ ਅੱਜ ਘਨੌਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਉੱਥੇ ਛਾਪੇਮਾਰੀ ਕੀਤੀ ਹੈ ਤੇ ਨਾਲ ਦੀ ਨਾਲ ਉੱਥੋਂ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸੰਭਾਈਆਂ ਨੇ, ਉਸ ਤੋਂ ਬਾਅਦ ਕੋਈ ਜਿਹੜੀ ਕਮੀਆਂ ਨੇ ਉਹ ਉਹਨਾਂ ਨੂੰ ਮਿਲੀਆਂ ਨੇ, ਉਹਨਾਂ ਜਲਦੀ ਕਿਹਾ ਕਿ ਜਲਦੀ ਠੀਕ ਕਰ ਦਿੱਤੀ ਜਾਣਗੀਆਂ। ਤੇ ਬਲਬੀਰ ਸਿੰਘ ਦਾ ਕੀ ਕਹਿਣਾ, ਤੁਸੀਂ ਸੁਣ ਲਓ।
ਅਚਨਚੇਤ ਘਨੌਰ ਹਸਪੀਟਲ ਦਾ ਦੌਰਾ ਕੀਤਾ ਜੀ, ਕੀ ਕਹਿਣਾ ਚਾਹੋਗੇ, ਇੱਥੇ ਕੀ ਦੇਖਿਆ ਤੁਸੀਂ?
ਮੈਂ ਅਚਨਚੇਤ ਦੌਰਾ ਇਸ ਕਰਕੇ ਕਰਦਾ ਕਿ ਮੈਨੂੰ ਐਕਚੁਅਲੀ ਜਿਹੜੀ ਗਰਾਊਂਡ ਰਿਐਲਿਟੀ ਆ, ਜੇ ਮੈਂ ਦੱਸ ਕੇ ਜਾਵਾਂ ਫਿਰ ਤਾਂ ਸਾਰਾ ਕੁਝ ਠੀਕ ਹੁੰਦਾ ਜੀ। ਜਿਵੇਂ ਹੁਣ ਤੁਹਾਡੇ ਬੰਦੇ ਆ ਜਿੱਥੇ ਦਵਾਈ ਮਿਲਦੀ ਆ ਜਾਂ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ, ਉਹ ਧੁੱਪ 'ਚ ਖੜ੍ਹੇ ਆ ਉਹ। ਤੇ ਉਹਦਾ ਮੈਂ ਕਿਹਾ ਵੀ ਉਹਦਾ ਸ਼ੈੱਡ ਵੱਡਾ ਕਰੋ ਤੇ ਉਹਦੇ 'ਤੇ ਇੱਕ ਪੱਖਾ ਹੋਰ ਲਵਾਓ ਉਹਦੇ 'ਤੇ, ਤੇ ਪੀਣ ਦੇ ਪਾਣੀ ਦਾ ਬਿਹਤਰ ਬੰਦੋਬਸਤ ਕਰੋ। ਇੱਥੇ ਤੁਹਾਡੇ ਕੋਲ ਸਟਾਫ ਕੋਈ ਨਹੀਂ ਦੂਜਾ ਕਲਾਸ 4 ਜਾਂ ਕੋਈ ਜਿਹੜੇ ਕੋਈ ਵਲੰਟੀਅਰ ਹੈ ਪਿੰਡ ਦੇ, ਉਹਨਾਂ ਨਾਲ ਮਿਲ ਕੇ?
ਕੋਈ ਕਲਾਸ 4 ਹੈ।
ਇਹ ਮੈਂ ਕਰਦਾ, ਤੁਹਾਡੇ ਆਹ ਜਿਹੜੇ ਸਕੂਟਰ ਆ ਥੋੜ੍ਹਾ ਜਿਹਾ ਆਰਡਰਲੀ ਪਾਓ ਇਹਨਾਂ ਨੂੰ ਕਰਵਾਓ।
ਇੱਕ ਰਾਤ ਵੇਲੇ ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ। ਦਿਨ 'ਚ ਤੁਸੀਂ ਦੇਖਿਆ ਦੋ ਤਿੰਨ ਡਾਕਟਰ ਹੀ ਹੈ ਜਿਹੜੇ ਦਿਨ 'ਚ ਆਉਂਦੇ ਆ ਇੱਥੇ, ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ।
ਅਸੀਂ ਨਾ ਡਾਕਟਰ ਭਰਤੀ ਕੀਤੇ ਆ ਇੱਥੇ, ਮੈਂ ਪੋਸਟ ਵੀ ਕੀਤੇ ਆ ਕਾਫੀ ਸਾਰੇ। ਤੁਹਾਡੇ ਕੋਲੇ ਸਾਰੇ ਸਪੈਸ਼ਲਿਸਟ ਹੈਗੇ ਆ, ਅਨਸਥੈਟਿਸਟ ਦੀ ਲੋੜ ਹੈ, ਮਤਲਬ ਅਨਸਥੈਟਿਸਟ ਦੀ, ਜਿਵੇਂ ਰੇਡੀਓਲੋਜਿਸਟ ਹੈ ਉਹਨਾਂ ਦੀ ਸ਼ਾਰਟੇਜ ਹੈ। ਦੂਜਾ ਇਹਨਾਂ ਕੋਲ ਜਿਵੇਂ ਮੈਂ ਦੇਖਿਆ ਵੀ ਉਹਨਾਂ ਨੂੰ ਆਈ ਸਰਜਨ ਦੀ, ENT ਦੀ ਔਰ ਸਕਿਨ ਦੀ, ਸਪੈਸ਼ਲਿਸਟ ਦੀ ਲੋੜ ਤਾਂ ਸਾਰਿਆਂ ਦੀ ਹੁੰਦੀ ਹੈ ਜੀ। ਉਹ ਮੈਂ ਹੁਣ ਇਹ ਕਰ ਰਿਹਾ ਹੈਗਾ ਜੀ ਵੀ ਹਫ਼ਤੇ 'ਚ ਇੱਕ ਇੱਕ ਦਿਨ ਉਹਨਾਂ ਦਾ ਫਿਕਸ ਕਰ ਦਈਏ, ਘੱਟੋ ਘੱਟ ਲੋਕਾਂ ਨੂੰ ਉਹ ਸਹੂਲਤ ਮਿਲ ਜਾਏ ਵੀ ਫਲਾਣੇ ਦਿਨ ਅੱਖਾਂ ਵਾਲਾ ਡਾਕਟਰ ਆਊਗਾ, ਫਿਰ ਨੱਕ ਕੰਨ ਗਲੇ ਵਾਲਾ ਆਊਗਾ, ਫਿਰ ਚਮੜੀ ਵਾਲਾ ਆਊਗਾ, ਇਸ ਤਰ੍ਹਾਂ ਕਰਕੇ ਜਿਹੜਾ ਹੈਗਾ।
ਦੇਖੋ, ਬਿਲਡਿੰਗ ਕਿੱਡੀ ਬੜੀ ਬਣ ਗਈ, ਪਰ ਡਾਕਟਰਾਂ ਦੀ ਕਮੀ ਕਾਰਨ ਇੱਥੇ ਬਹੁਤ ਦਿੱਕਤ ਆਉਂਦੀ ਹੈ ਇਲਾਕੇ ਨੂੰ। 25 ਕਿਲੋਮੀਟਰ ਇੱਥੋਂ ਹਸਪੀਟਲ ਪੈਂਦਾ, ਅੰਬਾਲਾ, ਰਾਜਪੁਰਾ, ਪਟਿਆਲਾ।
ਇਹ ਬਿਲਕੁਲ ਠੀਕ ਹੈ ਜੀ, ਤੁਹਾਡਾ ਬਿਲਕੁਲ ਜੈਨੂਅਨ ਹੈ ਜੀ ਇਹ। ਡਾਕਟਰਸ ਦੀ ਜਿਹੜੀ ਟੈਂਡੈਂਸੀ ਆ, ਤੁਸੀਂ ਦੇਖੋ ਪਿੱਛੇ ਜਿਹੇ ਜਿਹੜੇ ਹੈਗੇ ਆ, ਇਹ ਪਹਿਲੀ ਵਾਰੀ ਆ ਜਿਹੜੀ ਮਾਨ ਸਰਕਾਰ ਹੈ ਵੀ ਦਵਾਈਆਂ ਤੁਹਾਡੇ ਹੁਣ ਮਿਲਣ ਲੱਗ ਗਈਆਂ ਸਾਰੀਆਂ। ਪਹਿਲੀ ਗੱਲ ਤਾਂ ਇਹ ਹੋਈ ਆ, ਡਾਇਗਨੋਸਟਿਕ ਹੋਣ ਲੱਗ ਗਿਆ। ਮੈਂ ਤੁਹਾਡੇ ਮੁਹੱਲਾ ਕਲੀਨਿਕ 'ਚ ਵੀ ਜਾ ਕੇ ਆਇਆ, ਉੱਥੇ ਵੀ 100 ਮਰੀਜ਼, 100, 125 ਪੇਸ਼ੈਂਟ ਮਤਲਬ ਭਰਿਆ ਪਿਆ ਸੀ ਉਹ ਵੀ। ਇੱਥੇ ਵੀ ਤੁਹਾਡੇ ਜਿਹੜੇ ਹੈਗੇ ਆ 400-500 ਪੇਸ਼ੈਂਟ ਆਉਂਦੇ ਆ। ਸੋ ਲੋਕਾਂ ਨੂੰ ਸਰਵਿਸਿਜ਼ ਦੀ ਲੋੜ ਹੈ ਤੇ ਅਸੀਂ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਅਸੀਂ ਇਹਨਾਂ ਦੇ ਸਾਫ਼ ਸਫਾਈ, ਰੱਖ ਰਖਾਵ, ਇਹਦੇ ਵਾਸਤੇ ਅਸੀਂ ਸਪੈਸ਼ਲ ਬਜਟ ਵੀ ਦੇ ਰਹੇ ਹਾਂ ਤੇ ਡਾਕਟਰ ਭਰਤੀ ਕਰ ਰਹੇ ਹਾਂ, ਨਰਸਸ ਵੀ ਭਰਤੀ ਕਰ ਰਹੇ ਹਾਂ। ਨਰਸਸ ਦੀ ਹੋਰ ਲੋੜ ਹੈ ਆਪਾਂ ਨੂੰ। ਡਾਕਟਰ ਅਸੀਂ ਭਰਤੀ ਕੀਤੇ ਜੀ, ਪੋਸਟ ਕਰਦੇ ਹਾਂ, ਪਰ ਡਾਕਟਰਾਂ ਦੀ ਟੈਂਡੈਂਸੀ ਹੁੰਦੀ ਹੈ ਕਿ ਮੈਡੀਕਲ ਕਾਲਜ 'ਚ ਰਹਿਣ ਜਾਂ ਮਾਤਾ ਕੌਸ਼ੱਲਿਆ 'ਚ ਰਹਿਣ, ਤੇ ਉਹਨਾਂ ਨੂੰ ਪਰਸੂਏਟ ਕਰਕੇ ਭੇਜ ਰਹੇ ਹਾਂ। ਤੇ ਫॉर the time being ਮੈਂ ਇਹ ਕਰ ਰਿਹਾ ਹੈਗਾ ਕਿ ਸਾਰੇ ਸਪੈਸ਼ਲਿਸਟ ਜਿਹੜੇ ਨਹੀਂ ਹੈ ਇੱਥੇ, ਜਿਨ੍ਹਾਂ ਦੇ ਮਰੀਜ਼ ਵੀ ਘੱਟ ਹੁੰਦੇ ਆ, ਅੱਖਾਂ ਦੇ ਹੋ ਗਏ, ਨੱਕ ਕੰਨ ਗਲੇ ਦੇ ਹੋ ਗਏ, ਚਮੜੀ ਦੇ ਹੋ ਗਏ, ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਹੈਗੇ ਆ, ਜਿਹੜੇ ਰੋਜ਼ ਇੱਥੇ ਨਹੀਂ, ਉਹਨਾਂ ਦੀਆਂ ਪੋਸਟਾਂ ਵੀ ਨਹੀਂ ਹੈ, ਲੇਕਿਨ ਉਹਨਾਂ ਦੀ ਬਾਈ ਰੋਟੇਸ਼ਨ ਡਿਊਟੀ ਮੈਂ ਲਗਾਵਾਂਗਾ।
ਠੀਕ।
ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਸਿੱਖ ਪਰਿਵਾਰ ਮਾਰੇ ਗਏ ਸੀ, ਉਹਨਾਂ ਨੂੰ ਅਸੀਂ 5-5 ਲੱਖ ਰੁਪਏ ਮੁਆਵਜ਼ਾ ਦੇਵਾਂਗੇ। ਤੇ ਹੁਣ ਉਹਨਾਂ ਨੇ ਇੱਕ ਵੱਡੀ ਗੱਲ ਹੋਰ ਆਖ ਦਿੱਤੀ ਹੈ ਕਿ ਜਿਹੜਾ ਅਜਾਇਬ ਘਰ ਹੈ ਉਸ ਦੇ ਵਿੱਚ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਹੈ ਉਹ ਤਸਵੀਰ ਲਗਾਈ ਜਾਣੀ ਹੈ ਤੇ ਨਾਲ ਦੀ ਨਾਲ ਹੈੱਡ ਗ੍ਰੰਥੀ ਮੋਹਨ ਸਿੰਘ ਦੀ ਵੀ ਤਸਵੀਰ ਲਗਾਈ ਜਾਣੀ ਹੈ। ਉਹਨਾਂ ਕਿਹਾ ਹੈ ਕਿ ਇਹ ਸਾਡੇ ਲਈ ਬਹੁਤ ਮਹਾਨ ਸ਼ਖਸੀਅਤਾਂ ਨੇ, ਇਹਨਾਂ ਦਾ ਅਜਾਇਬ ਘਰ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਲੱਗੀਆਂ ਹੋਣੀਆਂ ਸਾਡੇ ਲਈ ਮਾਣ ਦੀ ਗੱਲ ਹੈ। ਤਾਂ ਉਹਨਾਂ ਨੇ ਹੋਰ ਕਾਫੀ ਮੁੱਦਿਆਂ ਦੇ ਉੱਪਰ ਵੀ ਜਿਹੜਾ ਹੈ ਉਹ ਆਪਣੀ ਝਾਤ ਮਾਰੀ ਹੈ। ਤੇ ਕਿਉਂਕਿ ਅੰਦਰਿਮ ਕਮੇਟੀ ਦੀ ਮੀਟਿੰਗ 'ਚ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਦਮਦਮੀ ਟਕਸਾਲ ਦੇ ਵੱਲੋਂ ਕੋਈ ਹਰਕਤ ਕੀਤੀ ਜਾਵੇ, ਪਰ ਅਜਿਹੀ ਕੋਈ ਹਰਕਤ ਨਹੀਂ ਹੋਈ। ਤਾਂ ਦੇਖਿਆ ਗਿਆ ਹੈ ਕਿ 5-5 ਲੱਖ ਦੀ ਜਿਹੜੀ ਮੁਆਵਜ਼ਾ ਰਾਸ਼ੀ ਹੈ, ਉਹ ਦੇਣ ਦਾ ਐਲਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਰ ਦਿੱਤਾ ਗਿਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਦਮਪੁਰ ਏਅਰ ਜਿਹੜਾ ਸਟੇਸ਼ਨ ਹੈ, ਉਹਦੇ ਵਿੱਚ ਪਹੁੰਚੇ ਨੇ, ਏਅਰ ਫੋਰਸ ਸਟੇਸ਼ਨ ਉੱਥੇ ਪਹੁੰਚੇ ਨੇ। ਉਹਨਾਂ ਨੇ ਉੱਥੇ ਪਹੁੰਚ ਕੇ ਪੰਜਾਬ ਦੇ ਵਿੱਚ ਦੌਰਾ ਕੀਤਾ ਤੇ ਪੰਜਾਬ ਦੇ ਫੌਜੀਆਂ ਦੇ ਜਿਹੜਾ ਉਹ ਏਅਰ ਬੇਸ ਕੈਂਪ ਬਣਿਆ ਹੋਇਆ, ਉੱਥੇ ਆ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਤਸਵੀਰਾਂ ਬੜੀਆਂ ਖੂਬਸੂਰਤ ਆਈਆਂ ਨੇ। ਉਹਨਾਂ ਦੀ ਤਸਵੀਰਾਂ ਦੇ ਵਿੱਚ ਇਹ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਇੱਕ ਪ੍ਰਧਾਨ ਮੰਤਰੀ ਦੀ ਆਪਣੀ ਫੌਜ ਨਾਲ, ਆਪਣੀ ਫੌਜੀਆਂ ਨਾਲ ਤੇ ਫੌਜ ਦੇ ਜਵਾਨਾਂ ਨਾਲ ਨੇੜਤਾ ਦੇਖੀ ਜਾ ਸਕਦੀ ਹੈ ਕਿ ਇੱਕ ਜਦੋਂ ਫੌਜੀਆਂ ਨਾਲ ਇੱਕ ਆ ਕੇ ਪੀਐਮ ਮਿਲਦਾ ਹੈ, ਜਦੋਂ ਪ੍ਰਧਾਨ ਮੰਤਰੀ ਆ ਕੇ ਮਿਲਦਾ, ਤਾਂ ਫੌਜੀਆਂ ਨੂੰ ਇੱਕ ਹੌਸਲਾ ਵੱਧਦਾ, ਕਿਉਂਕਿ ਉਹ ਜਦੋਂ ਸੀਮਾ ਤੇ ਹੁੰਦੇ ਨੇ ਤਾਂ ਉਹਨਾਂ ਕੋਲ ਸਿਰਫ ਆਰਡਰ ਆਉਂਦੇ ਨੇ, ਉਹਨਾਂ ਕੋਲ ਸਿਰਫ ਜਿਹੜੀਆਂ ਨੇ ਦਲੀਲਾਂ ਆਉਂਦੀਆਂ ਨੇ ਕਿ ਤੁਸੀਂ ਐਵੇਂ ਕਰੋ, ਐਵੇਂ ਕਰੋ। ਪਰ ਜਦੋਂ ਇੱਕ ਪ੍ਰਧਾਨ ਮੰਤਰੀ ਆ ਕੇ ਉਹਨਾਂ ਨੂੰ ਮਿਲਦਾ ਤਾਂ ਉਹਨਾਂ ਨਾਲ ਗੱਲਬਾਤ ਕਰਦਾ ਹੈ, ਤਾਂ ਉਹਨਾਂ ਦਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਤਾਂ ਹੁਣ ਜਦੋਂ ਪ੍ਰਧਾਨ ਮੰਤਰੀ ਉਹਨਾਂ ਨਾਲ ਮਿਲੇ ਨੇ ਤਾਂ ਭਾਰਤ ਮਾਤਾ ਜਿੰਦਾਬਾਦ ਦੇ ਨਾਅਰੇ ਵੀ ਲੱਗੇ ਨੇ, ਭਾਰਤ ਮਾਤਾ ਦੀ ਜੈ ਦੇ ਨਾਅਰੇ ਵੀ ਲੱਗੇ ਨੇ ਤੇ ਲਗਾਤਾਰ ਬੰਦੇ ਮਾਤਰਮ ਦੇ ਨਾਅਰੇ ਲੱਗੇ ਨੇ। ਲਗਾਤਾਰ ਜਿਹੜਾ ਹੈ ਉੱਥੇ ਮਾਹੌਲ ਬੜਾ ਸੋਹਣਾ ਦੇਖਣ ਨੂੰ ਮਿਲਿਆ ਕਿ ਫੌਜੀਆਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਜਿਹੜਾ ਤੁਸੀਂ ਆਪਰੇਸ਼ਨ ਸਿੰਦੂਰ ਦੇ ਵਿੱਚ ਸਾਥ ਦਿੱਤਾ ਹੈ ਫੌਜ ਦੇ ਦਾ ਤੇ ਫੌਜ ਦੇ ਵੱਲੋਂ ਜਿਹੜਾ ਲਗਾਤਾਰ ਆਪਣੀ ਭੂਮਿਕਾ ਨਿਭਾਈ ਗਈ ਹੈ, ਉਸ ਦਾ ਬੜੀ ਹੀ ਉਹਨਾਂ ਨੇ ਕਹਿ ਲਈਏ ਕਿ ਤਾਰੀਫ ਕੀਤੀ ਹੈ।